ਹਾਂ, ਹੋ ਗਈ ਹੋ ਗਈ।
Hello hello.
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸੁਣਾ ਕੀ ਹਾਲ ਨੇ?
ਮਾਤਾ ਮਾਤਾ ਇੱਥੇ ਤੁਸੀਂ ਸੁਣਿਆ ਹੀ ਹੈ ਕਿ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਭੁੱਖ ਹੜਤਾਲ ਰੱਖੀ ਨੂੰ।
ਹਾਂ
ਇਹਨਾਂ ਨੇ ਨਾ ਬਾਬੇ ਦੇ ਕਮਰੇ ਦੇ ਵਿੱਚ, ਬਾਬੇ ਦੇ ਬਾਥਰੂਮਾਂ ਦੇ ਵਿੱਚ ਕੈਮਰੇ, ਖੁਫੀਆ ਕੈਮਰੇ ਲਾਤੇ ਸੀ, ਖੁਫੀਆ ਕੈਮਰੇ।
ਹਾਂ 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 ਠੀਕ ਹੈ।
ਤੇ ਬਾਬੇ ਦੇ ਤੇ ਇੱਥੇ ਬਹੁਤ ਜ਼ਿਆਦਾ ਖਤਰਾ ਸਾਡੇ ਸਾਰੇ ਸਿੰਘਾਂ ਨੂੰ। ਤੇ ਇਹ ਨਾ ਤੁਸੀਂ ਆਪਦਾ ਫੁੱਲ ਬੋਲੋਗੇ।
ਹਾਂ
ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇੱਥੇ ਭੁੱਖ ਹੜਤਾਲ ਰੱਖੀ ਤੇ ਬਸੰਤ ਵੀ ਬਹੁਤ ਮੰਨ ਲਓ ਢਿੱਲਾ ਏ, ਕੋਈ ਪਾਣੀ ਨਹੀਂ ਪੀਂਦਾ, ਰੋਟੀ ਛੱਡੀ ਹੋਈ, ਪਾਣੀ ਰੋਟੀ ਪਾਣੀ ਸਾਰਾ ਕੁਛ।
ਹਾਂ ਅੱਛਾ, ਹਾਂ ਹਾਂ ਠੀਕ ਹੈ।
ਤੇ ਦੂਜਾ ਰੋਟੀ ਪਾਣੀ ਸਾਰਾ ਕੁਛ ਛੱਡਿਆ ਆ। ਤੇ ਮੈਂ ਗੱਲ ਤੈਨੂੰ ਇਹ ਕਰਨਾ ਕਿ ਅਸੀਂ ਕਹਿੰਦੇ ਕਿ ਭਗਵੰਤ ਮਾਨ ਨੂੰ ਇਹ ਆ ਕਿ ਸਾਨੂੰ ਜੇ ਹੱਥਾਂ ਦੇ ਪੰਜਾਬ ਦੀ ਧਰਤੀ ਤੇ ਲਿਆ ਕੇ ਅਸੀਂ ਮਰਨਾ ਚਾਹੁੰਦੇ ਸਾਰੇ
ਹਾਂ ਠੀਕ ਹੈ ਠੀਕ ਹੈ। ਨਹੀਂ ਚਾਹੀਦਾ ਹੀ ਨਾਲੇ ਇੱਧਰ ਆ ਪੁੱਤ, ਏਡੀ ਦੂਰ ਅਸੀਂ ਜਾ ਹੀ ਨਹੀਂ ਸਕਦੇ ਗੇ।
ਸਾਰੇ ਜੇ।
ਹੁਣ ਕਿੰਨਾ ਚਿਰ ਹੋ ਗਿਆ, ਕੱਲ੍ਹ ਤੇ ਤੜਫਣ ਡਏ ਹੋਏ ਆ ਸੁਣ ਕੇ ਪਰਸੋਂ ਦੇ।
ਹਾਂ ਤੇ ਹਾਂ ਅਸੀਂ ਕਹਿੰਦੇ ਕਿ ਤੇ ਅਸੀਂ ਮਰਨਾ ਚਾਹੁੰਦੇ ਆਣ ਕੇ। ਤੇ ਸੰਗਤਾਂ ਨੂੰ ਵੀ ਬੇਨਤੀ ਕਿ ਹੁਣ ਉੱਠਣ ਦਾ ਟਾਈਮ ਹੈ, ਉੱਠੀਏ ਤੇ ਭਾਈ ਸਾਹਿਬ ਨੂੰ ਬਚਾਈਏ।
ਹਾਂ ਹਾਂ
ਭਾਈ ਸਾਹਿਬ ਦਾ ਬਹੁਤ ਇੱਥੇ ਔਖਾ ਕੰਮ ਹੈ।
ਹਾਂ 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 ਠੀਕ ਆ।
ਭਾਈ ਸਾਹਿਬ ਨੂੰ ਕੁਛ ਵੀ ਕਰ ਸਕਦੇ ਭਾਈ ਸਾਹਿਬ ਨੂੰ।
ਹਾਂ
ਤਾਂ ਸੰਗਤ ਨੂੰ ਇਹ ਹੀ ਬੇਨਤੀ ਹੈ, ਮੈਂ ਤਾਂ ਸੰਗਤ ਨੂੰ ਕਰਨਾ ਕਿ ਮਗਰੋਂ ਮਰਿਆਂ ਦੇ ਮਤਲਬ ਜੋ ਸ਼ਹੀਦ ਹੋ ਜਾਂਦੇ ਬਰਸੀਆਂ ਤੇ ਇਕੱਠ ਨਾ ਕਰਿਆ ਕਰੋ ਸੱਤ ਅੱਠ ਹੈਂ।
ਹਾਂ ਮਗਰੋਂ ਮਗਰੋਂ ਫਾਇਦਾ ਹੀ ਕੋਈ ਨਹੀਂ, ਮਗਰੋਂ ਫਾਇਦਾ ਹੀ ਕੋਈ ਨਹੀਂ ਗਾ ਜੇ ਜਿਉਂਦੇ ਬੰਦੇ ਦਾ ਕਦਰ ਨਹੀਂ ਪਾਉਣਾ ਤਾਂ।
ਹਾਂ ਤੇ ਹੁਣ ਆਪਾਂ ਨੂੰ ਇਹ ਮਸਾਂ ਲੱਭਾ, ਸਾਨੂੰ ਆਪਦਾ ਵੀ ਕੋਈ ਨਹੀਂ, ਅਸੀਂ ਵੀ ਭਾਵੇਂ ਮਰ ਜਾਈਏ, ਪਰ ਕਹਿੰਦੇ ਅਸੀਂ ਕਹਿੰਦੇ ਸਾਡੇ ਆਗੂ ਨੂੰ ਨਾ ਕੁਛ ਹੋਵੇ।
ਹਾਂ ਹਾਂ ਠੀਕ ਹੈ ਠੀਕ ਹੈ। ਤੇ
ਤੇ ਅਸੀਂ ਬੇਨਤੀ ਇਹ ਕਰਨੇ ਆ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਇਸ ਸਾਥ ਦਿਓ ਭਾਈ ਸਾਹਿਬ ਦਾ, ਕਿ ਇੱਥੇ ਬਹੁਤ ਜ਼ਿਆਦਾ ਔਖੇ ਹਾਂ ਅਸੀਂ।
ਠੀਕ ਹੈ ਠੀਕ ਹੈ। ਹਾਂ ਹਾਂ ਤੇ ਅਸੀਂ ਅਸੀਂ ਦੂਜਾ ਅੰਮ੍ਰਿਤਪਾਲ ਦੀ ਮਾਤਾ ਨਾਲ ਕੀਤੀ ਸੀ ਗੱਲ, ਤੇ ਅਜੇ ਸਾਡੀ ਹੋਈ ਨਹੀਂ ਗੀ ਵੀ।
ਤੇ ਦੂਜਾ ਹੈਂ ਆ ਕੋਈ ਗੱਲ ਨਹੀਂ, ਤੁਸੀਂ ਉੱਥੇ ਕਰਕੇ ਤੇ ਉੱਥੇ ਜਿੱਥੇ ਮਾਤਾ ਨਾਲ ਕਰਕੇ।
ਹਾਂ
ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅਸੀਂ ਜੇ ਨਹੀਂ ਸਾਨੂੰ ਲਿਆਉਂਦੇ ਤੇ ਅਸੀਂ ਇੱਥੇ ਭੁੱਖੇ ਤਿਹਾਏ ਮਰ ਜਾਂਗੇ, ਪਰ ਇਹਦਾ ਜ਼ਿੰਮੇਵਾਰ ਇਹ ਸਰਕਾਰ ਹੀ ਹੈ।
ਤੇ ਅਸੀਂ ਅਸੀਂ ਆਪ ਅਸੀਂ ਪੁੱਤ ਅਸੀਂ ਆਪ ਡੀ ਸੀ ਦਫ਼ਤਰ ਜਾ ਕੇ ਉਹਦੇ ਉਹਦੇ ਅੱਗੇ ਮਰ ਜਾਣਾ ਜਾ ਕੇ ਭੁੱਖੇ ਬਹਿ ਕੇ ਅਸੀਂ, ਭਾਵੇਂ ਸਾਨੂੰ ਤੇਲ ਪਾ ਕੇ ਨਾ ਛੱਡਣਾ ਪਏ ਉਂਤਰੇ ਕੋਲੇ ਜਾ ਕੇ ਵੀ।
ਹਾਂ ਤੇ ਬਾ ਕੋਈ ਨੀ ਮਾਤਾ, ਤੂੰ ਰੋਣਾ ਰੋਣਾ ਕੋਈ ਨੀ।
ਠੀਕ ਨਹੀਂ?
ਤੇ ਦੂਜਾ ਕਾਸ਼ ਠੀਕ ਹੈ?
ਹਾਂ ਹਾਂ ਠੀਕ ਆ ਠੀਕ ਆ ਵਧੀਆ।
ਕਾਸ਼ ਠੀਕ ਹੈ ਤੇ ਕੋਈ ਗੱਲ ਨਹੀਂ, ਤੁਸੀਂ ਇਹ ਵੱਧ ਤੋਂ ਵੱਧ ਆਪਦਾ ਕਿ ਲੋਕਾਂ ਨੂੰ ਭਰਾਵਾਂ ਨੂੰ ਕਹੋ ਕਿ ਉਹਨਾਂ ਨੂੰ ਆਪਾਂ ਉੱਥੋਂ ਲਿਆਈਏ ਤੇ ਇੱਥੇ ਬਾਬੇ ਨੂੰ ਤੇ ਨਾ ਕੈਮਰੇ ਲਾ ਕੇ। ਫਿਰ ਹੋਰ ਗੱਲ ਸੁਣ, ਬਾਬੇ ਦੇ ਅੰਦਰ ਆ ਘੱਟ ਤੋਂ ਘੱਟ ਦੋ ਤਿੰਨ ਸੌ ਬੰਦਾ ਲਿਆ ਕੇ ਤੇ ਧੱਕੇ ਨਾਲ ਅੰਦਰ ਕਰਕੇ ਨਾ ਇਹ ਆ ਤਲਾਸ਼ੀ ਦੇ ਬਾਬੇ ਦੇ ਉੱਤੇ ਕੈਮਰੇ ਮੰਨ ਲਓ ਮੋਬਾਇਲ ਪਾਤੇ ਦੋ ਬਾਬੇ ਦੇ ਅੰਦਰੋਂ ਫੜੀਚੇ ਆ।
ਹਾਂ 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 ਨਹੀਂ ਤੇ ਗਿਆਰਾਂ ਗਿਆਰਾਂ ਮਹੀਨੇ ਹੋ ਗਏ ਨੇ, ਉਦੋਂ ਦੇ ਤਾਂ ਕੈਮਰੇ ਇੱਥੇ ਹੈਗੇ ਨਹੀਂ ਸੀ, ਤੇ ਹੁਣ ਕੈਮਰੇ ਇਹਨਾਂ ਨੂੰ ਹੁਣ ਕੈਮਰੇ ਲੱਗ ਉੱਥੇ ਚਲੇ ਗਏ, ਬਾਬਾ ਲੈ ਗਿਆ। ਸਾਡਾ ਸਮਾਨ ਤਾਂ ਸਾਰਾ ਜਿਹੜਾ ਚੈੱਕ ਕਰਕੇ ਘਲਾਉਂਦੇ ਨੇ ਪੁੱਤ ਅੱਗਾ।
ਹਾਂ ਤੇ ਉਹ ਗੁਰਮੀਤ ਦੇ ਪਰਿਵਾਰ ਦੀ ਘੜੀ ਬੱਚੇ ਦੀ ਆਈ, ਉਹ ਵੀ ਪਾਤੀ। ਜੇ ਕੋਈ ਸਾਰਾ ਕੁਝ ਇਹਦੇ ਜੇਲ੍ਹ ਦੇ ਅੰਦਰ ਇਹ ਕਿੱਥੋਂ ਅਸੀਂ ਕਿੱਥੋਂ ਲੈ ਆਂਦਾ, ਅੰਦਰ ਸਾਰਾ ਕੁਝ ਚੈੱਕ ਕਰਕੇ ਆਉਂਦਾ।
ਹਾਂ ਹਾਂ ਨਹੀਂ ਇਹ ਪ੍ਰਸ਼ਾਸਨ ਪ੍ਰਸ਼ਾਸਨ ਮਰਿਆ ਸੀ ਇਹ ਜਦੋਂ ਇਹਨਾਂ ਦੇ ਕੋਲ ਸਮਾਨ ਜਾਂਦਾ, ਪ੍ਰਸ਼ਾਸਨ ਕਿੱਧਰ ਗਿਆ ਸੀ? ਇਹ ਸਾਰਾ ਕਾਰਵਾਈ ਪ੍ਰਸ਼ਾਸਨ ਦੀ ਆ।
ਇਹਨਾਂ ਦਾ ਪਰ ਹਾਂ, ਰਲ ਮਿਲ ਕੇ, ਰਲ ਮਿਲ ਕੇ ਇਹ ਤਾਂ ਹਾਂ ਬਸ।
ਰਲ ਮਿਲ ਕੇ ਹੀ ਰਲ ਮਿਲ ਕੇ ਕੰਮ ਹੀ ਹੈ। ਇਹ ਮਾਰਨਾ ਚਾਹੁੰਦੇ ਆ ਕਿ ਇੱਥੇ ਕੋਈ ਪਤਾ ਨਹੀਂ ਆਹ ਜਿਹੜੀ ਦਵਾਈ ਦਿੰਦੇ ਬਾਬਾ ਤੇ ਉਹ ਮੇਰੇ ਹਿਸਾਬ ਨਾਲ ਬਾਬਾ, ਮੈਂ ਕਹਿੰਦਾ ਪੰਜ ਮਹੀਨੇ ਹੋ ਗਏ ਬਾਬਾ ਉਂਝ ਹੀ ਬੜਾ ਢਿੱਲਾ ਬਾਬਾ ਤੇ ਦਿਨੋਂ ਦਿਨ ਰਹਿੰਦਾ ਹੀ ਜਾਂਦਾ।
ਹਾਂ, ਇਹ ਤਾਂ ਫਿਰ ਹੈ ਆ ਵੀ ਰਹਿਣਾ ਹੀ ਆ, ਟੈਨਸ਼ਨਾਂ ਦੇ ਹਿਸਾਬ ਨਾਲ ਰਹਿਣਾ ਹੀ ਆ।
ਤੇ ਬਸੰਤ ਦਾ ਕੋਈ ਪਤਾ ਨਹੀਂ, ਬਸੰਤ ਵੀ ਬਾਹਲਾ ਢਿੱਲਾ, ਮੰਨ ਲਓ ਦੋ ਤਿੰਨ ਸਿੰਘ ਬਾਹਲੇ ਢਿੱਲੇ ਆ।
ਹੂੰ। ਅੱਛਾ, ਤੇ ਇਹ ਅਸੀਂ ਤੇਰੀ ਰਿਕਾਰਡਿੰਗ ਐਵੇਂ ਪਾ ਦਈਏ ਸਾਰੀ?
ਆ ਪਾਓ ਪਾਓ ਤੁਸੀਂ ਇਹ ਗਾਂਹ ਲੋ, ਪਤਾ ਲੱਗੇ ਸੰਗਤ ਨੂੰ। ਅਸੀਂ ਬੜਾ ਚਿਰ ਅਸੀਂ ਦੁੱਖ ਝੱਲਿਆ, ਪਰ ਹੁਣ ਅਸੀਂ ਸਾਡੇ ਸਿਰ ਤੋਂ ਪਾਣੀ ਟੱਪ ਗਿਆ, ਅਸੀਂ ਹੁਣ ਦੱਸਣਾ ਸੰਗਤ ਨੂੰ ਸਾਰਾ ਕੁਝ।
ਅੱਛਾ, ਤੇ ਅਸੀਂ ਉਹ ਆਕਾਸ਼ ਨੇ ਪਹਿਲੀ ਵੀ ਪਾਤੀ ਆ ਵਿਕਾਸ ਨੇ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਪਾਓ ਤੇ ਸੰਗਤ ਨੂੰ ਬੇਨਤੀ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਾਥ ਦਿਓ।
ਠੀਕ ਆ, ਠੀਕ ਹੈ,
ਸਾਨੂੰ ਕੋਈ ਨਹੀਂ, ਅਸੀਂ ਤੇ ਭਾਈ ਸਾਹਿਬ ਬਚਣਾ ਚਾਹੀਦਾ, ਅਸੀਂ ਤੇ ਅਸੀਂ ਜੇ ਸਾਨੂੰ ਕੁਛ ਹੋ ਵੀ ਜਾਏਗਾ ਸਾਨੂੰ ਕੋਈ ਦੁੱਖ ਨਹੀਂ।
ਠੀਕ ਆ, ਠੀਕ ਆ ਪੁੱਤ, ਠੀਕ ਆ, ਪਾ ਦਿੰਦੇ, ਪਾ ਦਿੰਦੇ।
ਆਹ ਤੇ ਤੁਸੀਂ ਨਾ ਭਾਈ ਸਾਹਿਬ ਦੀ ਮਾਤਾ ਨਾਲ ਗੱਲ ਕਰਕੇ ਤੇ ਤੁਸੀਂ ਕਰੋ। ਤੇ ਦੂਜਾ ਇੱਕ ਹੋਰ ਤੈਨੂੰ ਗੱਲ ਦੱਸਾਂ, ਇਹ ਰੱਬ ਤੇਰਾ ਭਲਾ ਕਰੇ, ਤੁਸੀਂ ਦੂਜਾ ਨਾਂ ਕੀ ਚੱਲੋ ਉੱਥੇ ਤੇ ਫਿਰ ਉਹ ਤੁਸੀਂ
ਹਾਂ ਹਾਂ, ਨਹੀਂ ਨਹੀਂ, ਅਸੀਂ ਸਵੇਰੇ ਅੱਜ ਰਾਤ ਨੂੰ ਅਸੀਂ ਕਰਦੇ ਹਾਂ ਸਲਾਹ ਕਰਦੇ ਹਾਂ, ਸਵੇਰੇ ਤੜਕੇ ਦਾ ਅਸੀਂ ਰੱਖਾਂਗੇ ਵੀ ਉਹਨਾਂ ਨੂੰ ਆ ਕੇ ਹੈ ਨਹੀਂ।
ਸਾਡੇ ਗੱਲ ਸੁਣ, ਜੇ ਕੋਈ ਆਵੇ ਤੁਹਾਨੂੰ ਰੋਕਣ, ਇੱਕ ਹੋਰ ਸੁਣ ਲਓ ਗੱਲ, ਜੇ ਤੁਹਾਨੂੰ ਕੋਈ ਰੋਕਣ ਆਵੇ ਤਾਂ ਉਹ ਇੱਥੇ ਲਿਖ ਕੇ ਦੇ ਦਿਓ, ਜੇ ਉਹ ਮਰ ਗਏ ਤੇ ਅਸੀਂ ਜ਼ਿੰਮੇਵਾਰਾਂ ਨੂੰ ਕਹਿ ਦਿਓ ਵੀ ਲਿਖ ਕੇ ਦੇ ਦਿਓ।
ਹਾਂ ਹਾਂ, ਵੀ ਅਸੀਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਵੀ ਹਾਂ, ਨਹੀਂ ਐਵੇਂ ਅਸੀਂ ਕਰ ਅਸੀਂ ਸਾਰੇ ਉੱਥੇ ਜਾ ਕੇ ਅੱਪੜ ਅਸੀਂ ਸਾਰੇ ਉੱਥੇ ਜਾ ਕੇ ਅੱਪੜਦੇ ਹਾਂ ਵੀ ਤੇ ਅਸੀਂ ਸਾਲ ਹੋ ਗਿਆ ਚੁੱਪ ਕਰਕੇ ਬੈਠੇ ਹਾਂ, ਸਾਲ ਹੋ ਗਿਆ।
ਹਾਂ ਲਿਖ ਕੇ ਦੇ ਦਿਓ। ਹੈਂ ਹਾਂ ਤੇ ਦੂਜਾ ਨਾ
ਅਸੀਂ ਕਿਹਾ ਚੱਲ ਕੋਈ ਨਹੀਂ ਵੀ ਗਲਤੀ ਤਾਂ ਉਹਨਾਂ ਦੀ ਕੋਈ ਨਹੀਂ, ਚੱਲ ਉਹਨਾਂ ਨੇ ਜੇ ਦਿੱਤੀ ਵੀ ਸਜ਼ਾ ਤੇ ਚੱਲ ਵੀ ਕੋਈ ਨਹੀਂ ਉਹਨਾਂ ਕੱਟ ਲਈ ਆ। ਤੇ ਹੁਣ ਅਸੀਂ ਤਾਂ ਉਡੀਕਦੇ, ਬੱਚੇ ਤਾਂ ਉਡੀਕਦੇ ਨੇ ਵੀ ਹੁਣ ਸਾਡੇ ਡੈਡੀ ਨੇ ਆ ਜਾਣਾ ਘਰੇ।
ਹਾਂ
ਹੂੰ ਇਹਨਾਂ ਉੱਠ ਕੇ ਤੇ ਹੁਣ ਇਹਨਾਂ ਉੱਠ ਕੇ ਝੂਠੀਆਂ ਤੂਹਮਤਾਂ ਲਾ ਕੇ ਤੇ ਫੇਰ ਫਸਾ ਦੇਣਗੇ ਵੀ।
ਹਾਂ ਹਾਂ ਤੇ ਠੀਕ ਹੈ ਮਾਤਾ, ਫਿਰ ਵਾਹਿ ਖਾਲਸਾ ਵਾਹਿ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ ਪੁੱਤ, ਫਤਿਹ।